ਇੰਨਾ ਜ਼ੋਰ ਆਇਆ ਸੀ।
ਉਹ ਕਰ ਲੈ, ਇਹਦੇ ਉੱਤੇ ਰੱਖ ਲੈ, ਵਜਨ ਰੱਖ ਲੈ ਔਰ ਰਿਮੋਟ ਰੱਖ ਦੇ, ਉਹਨੇ ਫੇਰ ਉੱਡ ਜਾਣਾ। ਰਿਮੋਟ ਰੱਖ ਦੇ ਉੱਪਰ।
ਇੰਨਾ ਤਾਂ ਵਜਨ ਲੱਗ ਦੇਣਾ ਆਪਾਂ ਇਹਦੇ।
ਅੱਛਾ ਚੱਲ ਪੇਜ ਮੋੜ। ਹੁਣ ਕੀ ਬਣਾਉਣਾ? ਹੁਣ ਅੱਜ ਆਰਟ ਹੀ ਕਰੀ ਜਾਣੀ ਆ।
ਆੜੀ ਕਰਨੀ ਆੜ ਕੱਜੀ ਕਰੀਏ ਬਸ ਨਹੀਂ ਗਾੜੀ ਹਰੀ ਹਰੀ ਹਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ jujhar Vlogs channel ਤੇ।
ਸੱਚੀ ਗੱਲ। ਮੇਰੀ ਬਾਤ ਟੁੱਟ ਗਈ,
ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ
ਪਰ ਮੈਂ ਤਾਂ ਠੀਕ ਨਹੀਂ ਆ।
ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਸ਼ੁਰੂ ਕਰ ਲੈਂਦੇ ਆ।
ਉਹਦੀ
ਇਹ ਹੈਗੀ ਤਾਂ ਤੁਹਾਡੇ ਲਈ ਸੈਡ ਨਿਊਜ਼ ਹੀ ਆ।
ਕਿਉਂਕਿ ਮੈਂ ਪਾਤ ਹੋਤੀ
ਹੂੰ ਬਹੁਤ ਵੱਡਾ ਵੱਡਾ ਸਾਰਾ
ਹੁਣ ਦਿਖਾ ਦੇ।
ਹਾਦਸਾ ਬਾਤ ਦੁਰਘਟਨਾ ਲਾ ਲਓ ਆਪਾਂ, ਬਹੁਤ ਵੱਡੀ ਦੁਰਘਟਨਾ ਜਾਂ ਨਾ ਆਉਂਦੀ ਆਉਂਦੀ ਮੇਰੇ ਤੇ ਸਮਝ ਲਓ ਟਲੇ ਗਈ ਸਮਝ ਲਓ ਹਨਾ।
ਡਰੇ ਨਹੀਂ,
ਕਾਫੀ ਵੱਡਾ ਹੀ ਵੱਡੀ ਦੁਰਘਟਨਾ ਆਈ ਸੀ ਤੇ ਚਲੋ ਇੰਨੀ ਜ਼ਿਆਦਾ ਵੱਡੀ ਨਹੀਂ ਹੈਗੀ, ਟਲ ਗਈ ਹਨਾ, ਜਿਵੇਂ ਕਹਿੰਦੇ ਆਪਾਂ।
ਹਜੇ ਦੀ ਹੈਗੀ ਆ, ਹਜੇ ਦੀ ਹੈਗੀ ਆ।
ਹੈਗੀ ਤਾਂ ਹੈਗੀ ਆ, ਥੋੜ੍ਹੀ ਆ। ਦਿਖਾਵਾਂ ਕੀ ਹੋਇਆ ਮੈਨੂੰ। ਵੈਸੇ ਨਾ ਮੇਰੀ ਫੈਮਿਲੀ ਨੇ ਸਾਰੀ ਨੇ ਮੈਨੂੰ ਟੌਰਚਰ ਕੀਤਾ ਬਹੁਤ ਜ਼ਿਆਦਾ।
ਮੈਂ ਪਾ ਦੋ ਇਹ ਤਾਂ ਚੌਕੀ
ਸਭ ਤੋਂ ਪਹਿਲਾਂ ਇਹਨੇ ਕੀਤਾ, ਇਹਨੇ ਮੈਨੂੰ ਮਾਰਿਆ।
ਤਾਂ ਬੈਡ।
ਇਹ ਇਹਦੀ ਵਜ੍ਹਾ ਨਾਲ ਜੋ ਹੋਇਆ, ਇਹਦੀ ਵਜ੍ਹਾ
ਭਾਈ ਮੈਂ ਨਹੀਂ ਸਾਗ ਬੱਕਣ ਤੋਂ ਲੱਗ ਦੇ
ਤੇ ਉਸ ਤੋਂ ਬਾਅਦ ਫਿਰ ਇਹਦੇ ਡੈਡੀ ਨੇ ਮੇਰੀ ਉਹ ਮੱਲਮ ਪੱਟੀ ਕਰੀ, ਉਹ ਮੱਲਮ ਪੱਟੀ ਕਰੀ ਜਿਹੜੀ ਕਿਤੇ ਨਾ ਹੋਵੇ।
ਪਾਲਾ ਪੱਟੀ ਨਹੀਂ ਕੀਤੀ ਤਾਂ ਨਾ ਕੀਤੀ ਆ। ਇੱਥੇ ਬੰਦੂਕਾਂ ਚੱਲੀਆਂ,
ਵਾਧੂ ਮੇਰੀ ਮੱਲਮ ਪੱਟੀ ਹੋਈ ਹੈ ਨਾ।
ਇੱਥੇ ਬੰਦੂਕਾਂ ਚੱਲੀਆਂ ਨੇ ਜੀ।
ਹੂੰ ਜੇ ਆਪਣੇ ਘਰੇ ਬੰਦੂਕ ਹੋਵੇ ਸੱਚੀ ਚੱਲ ਜੇ ਯਾਰ।
ਮੈਂ ਤਾਂ ਚਲਾ ਦੇਵਾਂ।
ਹੂੰ ਸੱਚੀ ਚੱਲ ਜੇ, ਇੰਨਾ ਗੁੱਸਾ ਆਉਂਦਾ ਫਿਰ ਇੱਕ ਦੂਜੇ ਤੇ ਹਨਾ। ਆਏ ਹਟਦੇ ਨਹੀਂ ਗਏ ਹੋਏ।
ਹਾਏ ਹਾਏ, ਕਦੇ ਇਹਨਾਂ ਨੇ ਆਏ ਮੈਨੂੰ ਚੱਪ ਮੈਂ ਲੱਪਾ ਲੱਪੜ ਬਹੁਤ ਵਧੀਆ ਆ ਕੇ ਫਿਰ ਮੈਨੂੰ ਕੇਕਟ ਕਿੱਟ ਲੈ ਕੇ ਦਿਓ।
ਦੇਖੋ ਕੀ ਹੋ ਗਿਆ।
ਉੱਤੇ ਚਿੜੀਆਂ ਉਡਾਈ ਜੇ ਬਾਹਰ ਪਨੀਰੀ ਚੁਗੀ ਜਾਂਦੀਆਂ ਨੇ।
ਆਪ ਵਧੀਆ ਦਿੱਤੀ ਜਾਣ।
ਪਾਣੀ ਲਾਤਾ, ਹੁਣ ਉੱਡ ਗਈਆਂ।
ਕਿਉਂ ਮਾਰਿਆ ਨਾ ਪੈਡ ਦਾਈ ਕਹਤਾ ਤਰੀ ਪਰੇ ਹੋ ਜੋ।
ਪਰੇ ਹੋ ਜੋ। ਜੁਝਾਰ ਨਾ ਬੈਟ ਬਾਲ ਖੇਡਦਾ, ਜੁਝਾਰ ਕੱਲਾ ਵੀ ਨਹੀਂ ਖੇਡਦਾ ਸੀ।
ਇਹ ਤਾਂ ਤੋੜ ਦੇਣਾ ਏ।
ਜਾਂ ਨਾ ਬੈਟ ਟੁੱਟ ਜੂ। ਅਸੀਂ ਸਾਰੇ
ਹਮ, ਫਿਰ ਕੋਈ ਬੱਚਾ ਹੋਣਾ ਚਾਹੀਦਾ।
ਤੇ ਅਸੀਂ ਖੇਡਦੇ ਸੀ ਬੈਟ ਬਾਲ, ਸਾਰੇ ਹੀ ਖੇਡਦੇ ਅਸੀਂ, ਤਿੰਨੇ ਜਾਣੇ ਖੇਡਦੇ ਵੈਸੇ, ਇਹਦੇ ਡੈਡੀ ਨੂੰ ਛੱਡ ਕੇ ਅਸੀਂ ਤਿੰਨੇ ਜਾਣੇ ਖੇਡਦੇ, ਦੋਨੇ ਬੱਚੇ ਤੇ ਮੈਂ ਹਨਾ।
ਹੂੰ ਇਹਨਾਂ ਦਾ ਕੋਈ ਬੱਚਾ ਹੋਣਾ ਚਾਹੀਦਾ ਇੱਥੇ।
ਤੇ ਮੈਂ ਤੇ ਜੁਝਾਰ ਪਹਿਲਾਂ ਖੇਡ ਲਏ, ਖੇਡ ਕੇ ਉਸ ਤੋਂ ਬਾਅਦ ਮੈਂ ਨਾ ਮਿਲਕਿੰਗ ਵਗੈਰਾ ਕੀਤੀ।
ਓ ਭਾਈ,
ਮਿਲਕਿੰਗ ਕਰਨ ਤੋਂ ਬਾਅਦ ਫਿਰ ਮੈਂ ਨਾ ਬਾਲਟੀਆਂ ਬੁਲਟੀਆਂ ਧੋਣ ਲੱਗੀ, ਭਾਂਡੇ ਧੋਣ ਲੱਗੀ ਸੀ, ਤੇ ਪਤਾ ਨਹੀਂ ਜੁਝਾਰ ਕਿੱਥੋਂ ਪ੍ਰਗਟ ਹੋ ਗਿਆ, ਬੈਟ ਲੈ ਕੇ, ਬਾਲ ਲੈ ਕੇ ਇਹਨੇ ਆ ਕੇ ਚੌਕਾ ਮਾਰਿਆ, ਪਤਾ ਨਹੀਂ ਛੱਕਾ ਮਾਰਿਆ, ਮੈਨੂੰ ਤਾਂ
ਇਹ ਪਿੱਛੇ ਵਾਲੀ ਚੀਜ਼ ਨਾ ਕਰ ਜਾਵੇ। ਮੈਂ ਚਾਤੂ ਗਾਣਾ ਮੈਂ ਕਿੱਥੇ ਦੀ ਵੱਟ ਕੇ ਰਵੇ। ਚੌਕਾ ਨਹੀਂ ਬੱਚੇ, ਛਿੱਕ ਛੱਤਾ ਛਿੱਕ।
ਛੱਕਾ ਹੀ ਵੱਜਿਆ, ਸਿੱਧਾ ਛੱਕਾ ਹੀ ਵੱਜਿਆ। ਮੇਰੀ ਨਾ ਇੱਥੇ ਕੂਹਣੀ ਦੇ ਉੱਪਰ ਬਹੁਤ ਜ਼ੋਰ ਦੀ ਬੈਟ ਵੱਜ ਗਿਆ।
ਜਦ ਬੱਤੇ ਨੂੰ ਹਲਾਉਣਾ ਤਾਂ ਫਿਰ
ਤੇ ਕੂਹਣੀ ਦੀ ਸੱਟ ਤਾਂ ਉੱਦਾਂ ਹੀ ਮਾੜੀ ਹੁੰਦੀ ਆ ਹਨਾ, ਲੱਗੇ ਜਦੋਂ ਕਿਸੇ ਦੇ ਵੀ ਲੱਗਦੀ ਆ ਨਾ ਕੂਹਣੀ ਤੇ, ਜਦੋਂ ਚੋਟ ਲੱਗਦੀ ਆ ਆਪਣੀ, ਫਿਰ ਆਪਾਂ ਨੂੰ ਕਿੰਨਾ ਦਰਦ ਹੁੰਦਾ। ਤੇ ਮੇਰੇ ਤਾਂ ਲੱਗਿਆ ਉਹ ਵੀ ਪੂਰਾ ਐਨ ਕੱਸ ਕੇ ਲੱਗਿਆ ਬੈਟ ਜਿਹਾ ਨੇ ਮਾਰਿਆ, ਖੜਕਾ ਵੀ ਬਹੁਤ ਹੋਇਆ।
ਮੰਮੀ ਇਹ ਬਾਈਏ, ਮੰਮੀ ਇਹ ਬਾਈਏ,
ਕੋਈ ਨਾ ਬਾਅਦ ਚ ਬਣਾਉਂਦੀ ਹਾਂ। ਤੇ
ਪਾਣੀ ਕਿਹੜਾ
ਮੈਨੂੰ ਖੜਕਾ ਹੁੰਦਾ ਸੁਣਿਆ, ਮੈਨੂੰ ਇਹ ਵੀ ਪਤਾ ਵੀ ਮੇਰੇ ਬੈਟ ਵੱਜ ਗਿਆ।
ਠਾ ਠਾ
ਤੇ ਬਾਅਦ ਦੇ ਵਿੱਚ ਤਾਂ ਫਿਰ ਪਤਾ ਨਹੀਂ ਕੀ ਕੀ ਹੋਇਆ, ਬਸ ਮੈਨੂੰ ਇੰਨਾ ਕੁ ਪਤਾ ਵੀ ਪਹਿਲਾਂ ਤਾਂ ਮੈਨੂੰ ਦੇਖ ਕੇ ਜੁਝਾਰ ਦੇ ਡੈਡੀ ਚਲੇ ਗਏ ਪੱਠੇ ਵੱਢਣ, ਇਹਨਾਂ ਲੱਗਾ ਚੱਲ ਥੋੜ੍ਹੀ ਲੱਗੀ ਹੋਣੀ ਆ ਹਨਾ।
ਲੈ ਖਾਈ ਹੁਣੇ ਹੁਣੇ ਚੱਲ।
ਤੇ ਫਿਰ ਇਹ ਪੱਠੇ ਪੁੱਠੇ ਵੱਢ ਕੇ ਆ ਕੇ ਫਿਰ ਉਦੋਂ ਨੂੰ ਮੈਂ ਚੱਲ ਹਨਾ ਜਿੱਦਾਂ ਵੀ ਸੀਗਾ ਆਪਦਾ ਧਾਰਾ ਧੁਰਾ ਚੋ ਕੇ ਮੈਂ ਨਹਾਉਂਦੀ ਹੁੰਦੀ ਆ, ਮੈਂ ਨਹਾ ਕੇ ਮੈਂ ਪਾਠ ਵੀ ਕਰ ਲਿਆ ਹਨਾ। ਤੇ ਪਾਠ ਕਰਕੇ ਜਾਣੀ ਕਿ ਜਦ ਨੂੰ ਸਾਢੇ ਕੁ ਸੱਤ ਹੋ ਗਏ ਸੀ ਰਾਤ ਦੇ, ਸਵੇਰ ਦੇ ਨਹੀਂ ਰਾਤ ਦੇ।
ਲੜਾਈ ਹੋ ਗਈ ਸ਼ੁਰੂ, ਲੜਾਈ ਹੋ ਗਈ ਸ਼ੁਰੂ।
ਤੇ ਫਿਰ ਫਿਰ ਸਾਡੀ ਹੋ ਗਈ ਲੜਾਈ। ਨਹੀਂ ਫੇਰ ਨਹੀਂ ਲੜਾਈ ਹੋਈ, ਉਸ ਤੋਂ ਪਹਿਲਾਂ ਤਾਂ ਪਹਿਲਾਂ ਮੱਲਮ ਪੱਟੀ ਕਰੀ। ਤੇ ਯਾਰ ਦੋ ਮਿੰਟ।
ਯਾਰ ਟਿਕ ਜਾ।
ਚੱਲ ਪਾ
ਤੇ ਫੇਰ ਇਹਨਾਂ ਨੇ ਚਲੋ ਮੇਰੇ ਕੋਲ ਇੱਕ ਤੇਲ ਪਿਆ ਸੀਗਾ
ਉਹ ਪੰਪ।
ਟੁੱਟੇ ਹੋਏ ਹੱਡਾਂ ਗੋਡਿਆਂ ਤੇ ਲਾਉਣ ਵਾਲਾ, ਟੁੱਟੀਆਂ ਹੱਡੀਆਂ ਤੇ ਲਾਉਣ ਵਾਲਾ ਇੱਕ ਤੇਲ ਪਿਆ ਸੀ ਪਹਿਲਾਂ ਦਾ।
ਨਹੀਂ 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 ਨਹੀਂ, ਕਿਹੜੀ ਹੱਟੀਆਂ ਦਰਦ ਕਰਦੀਆਂ ਨੇ?
ਮੈਂ ਉਹ ਤੇਲ ਮਲ ਕੇ, ਕਿਉਂਕਿ ਰਾਤ ਦਾ ਸਮਾਂ ਸੀਗਾ, ਆਪਾਂ ਨੂੰ ਪਤਾ ਹੀ ਆ ਹਨਾ ਵੀ ਰਾਤ ਨੂੰ ਕਿਹੜਾ ਡਾਕਟਰ ਆਪਾਂ ਨੂੰ ਸਾਂਭਦਾ ਹਨਾ।
ਹੂੰ
ਤੇ ਚਲੋ ਮੈਂ ਉਹ ਮ- ਇਹਨਾਂ ਨੇ ਮਲਤਾ ਤੇ ਮਲ ਕੇ ਨਾ ਉੱਪਰ ਕੱਪੜਾ ਬੰਨਤਾ ਤੇ ਪੇਨ ਕਿਲਰ ਲਈ ਆਪਾਂ ਬਹਿ ਗਏ।
ਆ ਅੱਛਾ ਵੀ
ਤੇ ਉਸ ਤੋਂ ਬਾਅਦ ਸੁੱਤੇ ਕਿੱਥੇ, ਲੜ ਕੇ ਸੁੱਤੇ ਆ।
ਹੂੰ ਬੁੜੀ ਲੜਾਈ ਹੋਈ ਆ, ਚੱਕ ਲੜੀ ਆ ਇਹਨਾਂ ਨੇ।
ਹੂੰ
ਜਿੱਤਿਆ ਕੌਣ?
ਜਿੱਤਿਆ ਤਾਂ ਪਤਾ ਨਹੀਂ ਟੁੱਟੀ ਹੱਡੀ ਵਾਲਾ।
ਮੰਮੀ ਜਿੱਤੀ। ਚੱਕ ਲੜੀ ਆ ਪੂਰੀ ਚੱਕ ਲਾਤ ਕਰਤੀ ਆ
ਚੱਪ।
ਤੇ ਫੇਰ ਭਾਈ ਸਾਢੇ ਕੁ ਨੌ ਹੋ ਗਏ ਸੀਗੇ ਤੇ ਮੈਂ ਬਾਹਰ ਹੀ ਸੀਗੀ, ਲੋਬੀ 'ਚ ਬੈਠੀ ਸੀਗੀ ਹਨਾ।
ਨੂੰ।
ਤੇ ਇਹ ਗਏ ਸੀ ਮੇਲੇ, ਪਹਿਲਾਂ ਤਾਂ ਮੈਂ ਤੇ ਜਹਿਰ ਮੇਲੇ ਗਏ ਸੀ, ਤੇ ਫਿਰ ਇੱਥੇ ਸਾਡੇ ਇੱਕ ਇੱਥੇ ਲਾਗੇ ਆ ਖੇਤਾਂ ਦੇ ਵਿੱਚ ਮੇਲਾ ਲਾਗਲੇ ਪਿੰਡ, ਇਹ ਉੱਥੇ ਗਏ ਸੀ, ਉੱਥੋਂ ਲਿਆਂਦੇ ਇਹਨਾਂ ਨੇ ਬ੍ਰੈਡ ਵਗੈਰਾ ਹਨਾ।
ਹਾਏ ਹਾਏ,
ਤੇ ਵੀ ਚਲੋ ਜਿਵੇਂ ਕਹਿੰਦੇ ਕੁਦਰਤੀ ਪਹਿਲਾਂ ਹੀ ਖਾਣਾ ਆ ਗਿਆ ਸੀ ਘਰੇ, ਤੇ
ਨਹੀਂ ਤਾਂ ਬੁੱਕ ਕਰਨਾ ਸਕਦਾ।
ਨਹੀਂ ਤਾਂ ਫਿਰ ਹਨਾ ਔਖਾ ਹੁੰਦਾ, ਰਾਤ ਨੂੰ ਕੌਣ ਜਾਂਦਾ ਲੈਣ।
ਨਹੀਂ ਪੀਜ਼ਾ ਮੰਗਾ ਲੈਤੇ।
ਤੇ ਫੇਰ ਭਾਈ ਚਲੋ ਉਹੀ ਖਾਧੇ ਇਹਨਾਂ ਨੇ, ਤੇ ਖਾ ਕੇ ਮੈਂ ਮੈਂ ਜੁਝਾਰ ਨੂੰ ਕਿਹਾ, ਮੈਂ ਕਿਹਾ ਤੂੰ ਵੀ ਕੁਛ ਪੁੱਤ ਖਾ ਲਾ ਹਨਾ, ਵੀ ਸਾਢੇ ਨੌ ਹੋ ਗਏ, ਚਲੋ ਪੈ ਜਾਓ ਸੌਂ ਜਾਓ ਹਨਾ। ਮੈਂ ਇਹਨਾਂ ਨੂੰ ਕੁਦਰਤੀ ਕਹਿ ਬੈਠੀ, ਮੈਂ ਕਿਹਾ ਮੁੰਡੇ ਨੂੰ ਕੁਛ ਖਾਣ ਨੂੰ ਦੇ ਦਿਓ ਹਨਾ।
ਬਸ ਇੰਨੀ ਕੁ ਦੇ।
ਇਹ ਚੱਲੀਆਂ ਖਾਣਾ, ਇਹ ਚੱਲੀਆਂ ਖਾਣਾ, ਇਹ ਚੱਲੀਆਂ ਖਾਣਾ।
ਹੁਣ ਤਾਂ ਮੈਨੂੰ ਹਾਸਾ ਆਉਂਦਾ, ਉਦੋਂ ਤਾਂ ਮੈਂ ਰੋਈ ਵੀ ਬਹੁਤ, ਮੈਨੂੰ ਗੁੱਸਾ ਵੀ ਬਹੁਤ ਆਇਆ।
ਨਹੀਂ ਰੋਈ ਨਹੀਂ ਸੀ।
ਜਦ ਤੇਰੇ ਸੁੱਤੇ ਬਾਅਦ ਚ ਰੋਈ ਮੈਂ ਹਨਾ ਤੇਰੇ ਸਾਹਮਣੇ,
ਪੁੱਛ ਕੇ ਤਾਂ ਇਹਨੂੰ ਪਿਆ, ਮੈਂ ਕਿਹਾ ਖਾਣਾ ਕੁਛ? ਕਹਿੰਦਾ ਮੈਂ ਕੁਛ ਨਹੀਂ ਖਾਣਾ।
ਜਦ ਪੱਤੇ ਜਦ ਪੱਤੇ ਨੂੰ ਡਰ ਲੱਗਦਾ ਉਹੀ ਬਸ।
ਕਿਉਂਕਿ ਉਹ ਨਿਆਣਾ ਯਾਰ, ਨਿਆਣਾ। ਹਾਂ, ਕੁਛ ਤਾਂ ਐਵੇਂ ਕੰਮ ਜਿਹਾ ਡਰ ਗਿਆ ਮੈਂ ਐਵੇਂ। ਜਦੋਂ ਮੇਰੇ ਸੱਟ ਲੱਗੀ ਉਦੋਂ ਨਾ ਤਾਂ ਮੈਂ ਰੋਈ ਹਨਾ, ਕਿਉਂਕਿ ਮੈਨੂੰ ਪਤਾ ਸੀਗਾ ਵੀ ਸੱਟ ਮੇਰੇ ਬਹੁਤ ਜ਼ੋਰ ਦੀ ਵੱਜੀ ਆ।
ਚੱਲ ਮੋਟਿਆ ਆ ਤੇਰੇ
ਬੈਟ ਜਿਹੜਾ ਇਹਦਾ ਪਹਿਲਾਂ ਜਿਹੜਾ ਬੈਟ ਸੀਗਾ ਉਹ ਜ਼ਿਆਦਾ ਭਾਰਾ ਸੀ, ਚਲੋ ਸ਼ੁਕਰ ਹੈ ਇਹ ਤਾਂ ਥੋੜ੍ਹਾ ਜਿਹਾ ਹੌਲਾ ਹੈ, ਨਵਾਂ ਲਿਆਂਦਾ ਹਨਾ। ਅਤੇ ਮੈਂ ਰੋਈ ਵੀ ਨਹੀਂ, ਜਾਣੀ ਕਿ ਘਬਰਾ ਪੂਰੀ ਗਈ ਸੀ। ਮੈਨੂੰ ਐਂ ਲੱਗਿਆ ਵੀ ਬਾਂਹ ਮੇਰੀ ਟੁੱਟ ਗਈ ਹੈ ਨਾ, ਇੱਕਦਮ ਹਿੱਲਦੀ ਨਹੀਂ ਸੀਗੀ ਬਿਲਕੁਲ ਵੀ ਬਾਂਹ ਕਿਸੇ ਪਾਸੇ ਨੂੰ ਵੀ, ਮੈਨੂੰ ਐਂ ਲੱਗਦਾ ਸੀ ਵੀ ਟੁੱਟ ਗਈ ਆ, ਬਟ ਟੁੱਟਣੋਂ ਤਾਂ ਬਚ ਗਈ।
ਇਹ ਵੀਡੀਓ ਮੈਂ ਕਮੈਂਟਾਂ ਰਹਿੰਦੀ ਦੇਖ ਲੈਣੀ ਆ। ਦੇਖ
ਆਪਦੀ ਉਹ ਕਰਾ ਕਰੀ ਆ। ਮੈਂ ਕਹਾਂ ਕਸਮ ਲੱਗੇ ਮੈਂ ਕਿਸੇ ਡਾਕਟਰ ਡਾਕਟਰ ਕੋਲ ਨਹੀਂ ਗਈ ਅਤੇ ਨਾ ਹੀ ਮੈਂ ਜਾਣਾ, ਜਿਸ ਹਿਸਾਬ ਨਾਲ ਮੈਨੂੰ ਗਾਲਾਂ ਫਿਰੀਆਂ।
ਕੰਮ ਤੇ ਲੱਕ ਤੰਦੀ
ਇਹ ਜਿੱਦੀ ਆ,
ਝਾਕਦੇ
ਬਾਵੇ।
ਇਹ ਜਾਂਦੀ ਨਹੀਂ ਡਾਕਟਰ ਕੋਲ, ਇਹ ਕਹਿੰਦੀ ਬਾਂਹ ਤੋੜ ਦੇਣਗੇ।
ਇਹ ਜਿੱਦ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਬਈ ਦਵਾਈ ਬੰਦੇ ਨੂੰ ਕਦੋਂ ਚਾਹੀਦੀ ਹੁੰਦੀ ਹੈ? ਜਦੋਂ ਸੱਟ ਲੱਗ ਗਈ ਉਸ ਤੋਂ ਕੁਛ ਕੁਛ ਪਲ ਬਾਅਦ ਹੀ ਹੈ ਨਾ ਚਾਹੀਦੀ ਹੁੰਦੀ ਹੈ, ਵੀ ਮਤਲਬ ਫਸਟ ਏਡ ਤਾਂ ਇਹ ਹੁੰਦੀ ਹੈ ਜਿਹੜੀ ਆਪਣੇ ਕੋਲੇ ਹੈ ਨਾ ਟਰੀਟਮੈਂਟ ਘਰੇ ਆਪਾਂ ਉਹ ਕਰ ਦਈਏ ਹੈ ਨਾ।
ਹਾਂ ਹਾਂ ਆ ਦੇਖੇ
ਚਲੋ ਨਿਆਣਿਆਂ ਨੇ ਮੈਨੂੰ ਪਾਣੀ ਪੂਣੀ ਦਿੱਤਾ ਅਤੇ ਉਸ ਤੋਂ ਬਾਅਦ ਪਾਣੀ ਪੂਣੀ ਪੀ ਲਿਆ ਮੈਂ, ਫਿਰ ਮੈਂ ਨਹਾ ਲਈ। ਜਿੰਨਾ ਕੁ ਮੇਰੇ ਤੋਂ ਪਾਠ ਹੋਇਆ ਮੈਂ ਪਾਠ ਵੀ ਕਰ ਲਿਆ ਬੈਠ ਕੇ ਹੈ ਨਾ, ਕਿਉਂਕਿ ਮੇਰੇ ਤੋਂ ਹੱਥ ਤੋਂ ਗੁਟਕਾ ਸਾਹਿਬ ਨਾ ਫੜਿਆ ਜਾਵੇ।
ਪੂਰੀ ਆਪਣੀ ਸਟੋਰੀ ਦੱਸਣੀ ਆ ਪੂਰੀ।
ਅਤੇ ਫਿਰ ਚਲੋ ਆਪਾਂ ਨੇ ਉਹ ਕਰ ਲਿਆ ਹੈ ਨਾ। ਚਲੋ ਮੈਨੂੰ ਵੀ ਲੱਗਿਆ ਵੀ ਰਾਤ ਨੂੰ ਆਪਾਂ ਕਿਤੇ ਨਹੀਂ ਜਾ ਸਕਦੇ ਹੈ ਨਾ। ਅਤੇ ਸਵੇਰੇ ਰਾਤ ਨੂੰ ਫਿਰ ਦਵਾਈ ਨੂੰ ਆਪਾਂ ਸਵੇਰੇ ਚਲੇ ਤਾਂ ਜਾਂਦੇ, ਕਿਉਂਕਿ ਸਾਢੇ ਨੌ ਵਜੇ ਜਦੋਂ ਮੈਂ ਇਹਨਾਂ ਨੂੰ ਬੁਲਾਇਆ ਸੀ ਉਦੋਂ ਇਹਨਾਂ ਨੇ ਮੇਰਾ ਫੁੱਲ ਟਰੀਟਮੈਂਟ ਕੀਤਾ, ਉਹ ਟਰੀਟਮੈਂਟ ਕੀਤਾ ਜਿਹੜਾ ਕਿ ਡਾਕਟਰ ਤਾਂ ਕਦੇ ਵੀ ਨਹੀਂ, ਸਪੈਸ਼ਲਿਸਟ ਤਾਂ ਕਦੇ ਵੀ ਨਹੀਂ ਕਰ ਸਕਦੇ, ਉਹ ਟਰੀਟਮੈਂਟ ਇਹਨਾਂ ਨੇ ਮੇਰਾ ਕੀਤਾ।
ਚੀਟ ਫਿੱਟ ਕਰੀ ਕਰਤੇ ਕਾਲਾ ਕੁੱਤਾ।
ਫਿਰ ਤੁਸੀਂ ਦੱਸਿਓ ਵੀ ਫਿਰ ਮਾਰਨਿੰਗ ਟਾਈਮ ਜਦੋਂ ਫਿਰ ਮੈਨੂੰ ਉੱਠ ਕੇ ਇਹਨਾਂ ਨੇ ਉੱਠਿਆਂ ਨੂੰ ਮੈਨੂੰ ਪੁੱਛਿਆ ਨਹੀਂ ਹੈਗਾ ਵੀ ਤੂੰ ਠੀਕ ਆ ਜਾਂ ਨਹੀਂ। ਮੈਂ ਬਾਲਟੀ ਚੱਕੀ, ਰੋਜ਼ ਦੀ ਤਰ੍ਹਾਂ ਮੈਂ ਧਾਰ ਚੋਣ ਚਲੀ ਗਈ ਹੈ ਨਾ ਮੱਝ ਦੀ,
ਕਿੰਨੇ ਚੋਈ, ਕਿੰਨੇ ਚੋਈ?
ਜਿਵੇਂ ਮਰਜ਼ੀ ਚੋਈ, ਮੈਂ ਪਤਾ ਨਹੀਂ ਕਿਵੇਂ ਚੋਈ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਦੁੱਖ ਨੂੰ ਕਦੇ ਆਪਦੇ ਉੱਤੇ ਨਹੀਂ ਹਾਵੀ ਨਹੀਂ ਹੋਣ ਦਿੰਦੀ ਹੁੰਦੀ, ਕਿਉਂਕਿ ਮੇਰੇ ਨਾਲੋਂ ਵੱਡਾ ਕੋਈ ਵੀ ਦੁੱਖ ਨਹੀਂ ਹੋ ਸਕਦਾ ਹੈਗਾ ਹੈ ਨਾ। ਇੰਨੀ ਕੁ ਤਾਂ ਬੰਦੇ ਦੇ ਵਿੱਚ ਖੁਦ ਤੁਸੀਂ ਸਾਰੇ ਵੀ ਹੈ ਨਾ ਐਵੇਂ ਦੁੱਖ ਨੂੰ ਲੈ ਕੇ ਜਦੇ ਨਾ ਐਂ ਕਰਿਆ ਕਰੋ ਵੀ ਹਾਏ ਹੋ ਗਿਆ ਬੂ, ਹਾਏ ਬੂ ਜੀ ਨਹੀਂ ਕਰਨੀ ਚਾਹੀਦੀ। ਉਹ ਨਹੀਂ ਮੈਂ ਕਰਦੀ ਹੁੰਦੀ,
ਹਾਈ ਬੂ, ਮੈਂ ਤਾਂ ਹਾਈ ਬੂ ਕਰਨਾ ਸੀ।
ਉਹ ਨਹੀਂ ਮੈਂ ਕਰਦੀ ਹੁੰਦੀ। ਨਾ ਮੈਂ ਇੱਕਦਮ ਡਾਕਟਰ ਦੇ ਜਾਵਾਂ, ਡਾਕਟਰ ਦੇ ਤਾਂ ਮੈਂ ਹੁਣ ਤੱਕ ਨਹੀਂ ਗਈ, ਅੱਜ ਤੀਜਾ ਦਿਨ ਆ ਸੱਟ ਲੱਗੀ ਨੂੰ ਹੈ ਨਾ।
ਜਿੱਦੀ ਆ।
ਚੌਥਾ ਚੌਥਾ
ਗੱਲ ਚੌਥਾ ਪਤਾ ਨਹੀਂ ਹੈ ਨਾ, ਜਿੱਦੀ ਨਹੀਂ ਹੈਗੀ ਮੈਂ, ਜਿੱਦੀ ਨਹੀਂ ਗੀ। ਲੈ ਕੇ ਇਹ ਲੈ ਕੇ ਜਾਣ ਵਾਲੇ ਤੇ ਡਿਪੈਂਡ ਆ।
ਜਿੱਦੀ ਤਾਂ ਤੂੰ ਆ ਲੜਾ।
ਜੇ ਤਾਂ ਮੈਨੂੰ ਉਸੇ ਟਾਈਮ ਚੱਕ ਕੇ ਲੈ ਜਾਂਦੇ ਫਿਰ ਤਾਂ ਮੈਂ ਸਮਝ ਲਓ ਬੇਸੁਰਤ ਸੀਗੀ, ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਇਹਨਾਂ ਨੇ ਦੋਸ਼ ਪਤਾ ਮੇਰੇ ਉੱਪਰ ਕੀ ਲਾਇਆ? ਆਪਾਂ ਬਸ ਛੋਟੀ ਜਿਹੀ ਗੱਲ ਨਿਬੇੜ ਦਿੰਦੇ ਹਾਂ। ਇਹ ਪੱਠੇ ਵੱਢਣ ਚਲੇ ਗਏ ਮੈਨੂੰ ਦੇਖ ਕੇ, ਮੈਨੂੰ ਨਹੀਂ ਪਤਾ ਵੀ ਇਹਨਾਂ ਨੂੰ ਕੀ ਲੱਗਿਆ ਹੈ ਨਾ, ਵੀ ਸੱਟ ਜ਼ਿਆਦਾ ਏ ਆ ਜਾਂ ਘੱਟ ਆ ਹੈ ਨਾ।
ਤੇ ਇਹ ਨਾ ਪੱਠੇ ਵੱਢਣ ਚਲੇ ਗਏ।
ਕੁੱਤੇ ਦੇ ਕੋਲ ਤੋਂ ਲੈ ਲਾ।
ਹਾਂ, ਆ ਕੇ ਪਤਾ ਇਹਨਾਂ ਨੇ ਮੈਨੂੰ ਕੀ ਕਿਹਾ, ਮਤਲਬ ਦੂਜੇ ਦਿਨ ਸਵੇਰੇ ਪਤਾ ਕੀ ਕਿਹਾ, ਮਾਰਨਿੰਗ ਟਾਈਮ ਕਹਿੰਦੇ ਹਾਂ ਹਾਂ ਤੂੰ ਮੈਨੂੰ ਆਵਾਜ਼ ਨਹੀਂ ਮਾਰੀ ਪੱਠੇ ਵੱਢਦਿਆਂ ਨੂੰ, ਵੀ ਮੇਰੇ ਸੱਟ ਲੱਗ ਗਈ ਆ ਤੇ ਮੈਨੂੰ ਆ ਕੇ ਡਾਕਟਰ ਦੇ ਲੈ ਜਾਓ। ਵੀ ਮਰੀਜ਼ ਆਪ ਤੁਰਿਆ ਫਿਰਦਾ ਹੁੰਦਾ ਹੈ, ਦੱਸਿਓ ਮੈਨੂੰ।
ਜਿੱਦੀ ਹੈ ਜਿੱਦੀ।
ਚਾਹੇ ਹੁਣ ਤੁਸੀਂ, ਹੁਣ ਤਾਂ ਮੈਂ ਜਿੱਦ ਕਰੂੰਗੀ, ਹੁਣ ਤਾਂ ਮੇਰੀ ਮਰਜ਼ੀ ਵੀ ਬਾਹਲੀ ਗੱਲ ਵੀ ਆਪਾਂ ਜੇ ਹੁਣ ਜੇ ਲਾਈਏ ਵੱਡੇ ਬੇਟੇ ਦੇ
ਡੈਡੀ ਮਾਂ ਦੀ ਕੈਸੀ ਜਗ੍ਹਾ ਤੇਰੀ ਪਾਈ ਟੁੱਟੀ ਸੀ ਤੇ ਲੱਤ ਟੁੱਟੀ ਸੀ।
ਚੱਲ ਚੁੱਪ ਕਰ ਜਾ।
ਮੇਰਾ ਦੋ ਵਾਰੀ ਉਹਦਾ ਸ਼ਾਇਦ ਪੈਰ ਇੱਦਾਂ ਹੋ ਗਿਆ, ਮਾਸ ਫਟ ਗਿਆ, ਇੱਕ ਵਾਰੀ ਉਹਦਾ ਮੇਰੇ ਵਾਂਗ ਇੱਦਾਂ ਕੂਹਣੀ ਤੇ, ਕਿਉਂਕਿ ਮੈਨੂੰ ਪਤਾ ਵੀ ਡਾਕਟਰ ਨੇ ਵੀ ਕੁਛ ਨਹੀਂ ਕਰਨਾ ਹੁੰਦਾ, ਖਾਲੀ ਐਕਸਰਾ ਕਰਕੇ ਆਈਓ ਪੱਟਾ ਬੰਨ੍ਹ ਦੇਣਾ ਹੁੰਦਾ।
ਮੰਮੀ ਮੰਮੀ
ਮੈਨੂੰ ਪਤਾ ਵੀ ਮਾਸ ਹੀ ਫਟਿਆ ਹੈ ਨਾ, ਹੋਰ ਕੁਛ ਨਹੀਂ ਹੋਇਆਗਾ, ਕਿਉਂਕਿ ਜੇ ਬਾਂਹ ਫ੍ਰੈਕਚਰ ਹੋਈ ਹੁੰਦੀ ਨਾ ਤਾਂ ਉੱਪਰ ਚੱਕੀ ਜਾਣੀ ਸੀ ਹੈ ਨਾ, ਅਤੇ ਨਾ ਕੋਈ ਕੰਮ ਹੋਣਾ ਸੀ ਹੈ ਨਾ।
ਨਾ ਕੋਈ ਨਾ ਤਾਂ ਜੀ ਕਰਦੀ ਨਾਲੇ
ਮੈਂ ਕੰਮ ਵੀ ਕੀਤਾ, ਐਵੇਂ ਕਵਾਂ ਮਾਰਨਿੰਗ ਉੱਠ ਕੇ ਮੈਂ ਮੱਝ ਦੀ ਧਾਰ ਵੀ ਚੋਈ ਆ, ਪਤਾ ਨਹੀਂ ਤਕਲੀਫ ਬਹੁਤ ਜ਼ਿਆਦਾ ਸੀਗੀ ਹੈ ਨਾ, ਪੇਨ ਕਿਲਰ ਲਈ, ਲੈ ਕੇ ਆਪਾਂ ਨੇ ਆਪਦਾ ਕੰਮ ਕਰਤਾ। ਅਤੇ ਫਿਰ ਅਸੀਂ ਰਾਤ ਨੂੰ ਵੀ ਲੜੇ, ਅਸੀਂ ਸਵੇਰ ਨੂੰ ਵੀ ਲੜੇ।
ਪੇਨ ਕਿਲਰ ਵਾਲੇ
ਸਵੇਰੇ ਫਿਰ ਜਦੋਂ ਅਸੀਂ ਲੜੇ, ਫਿਰ ਮੈਨੂੰ ਇੰਨਾ ਗੁੱਸਾ ਆਇਆ, ਬਹੁਤ ਗੁੱਸਾ ਆਇਆ। ਜਿੰਨਾ ਵੀ ਮੈਂ ਘਰ ਦੇ ਵਿੱਚ ਝਾੜੂ ਪੋਚਾ ਕੀਤਾ, ਇੱਥੋਂ ਤੱਕ ਕਿ ਮੈਂ ਬਾਥਰੂਮ ਦੀ ਡੀਪ ਕਲੀਨ ਵੀ ਕਰਿ ਆਈ ਚੱਕ ਕੇ, ਗੁੱਸਾ ਮੈਨੂੰ ਇੰਨਾ ਚੜ੍ਹਿਆ।
ਮਾਂ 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 ਬੈਨਟ ਕਰਦੀ ਆ। ਮਾਂ ਮਾਂ
ਨਾਲੇ ਮੈਂ ਰੋਈ, ਬਹੁਤ ਰੋਈ ਆ ਮੈਂ, ਕਸਮ ਲੱਗੇ ਮੈਂ ਬਹੁਤ ਰੋਈ। ਨਾਲ ਹੀ ਨਾਲ ਮੈਂ ਬਾਥਰੂਮ ਦੀ ਡੀਪ ਕਲੀਨਿੰਗ ਕੀਤੀ।
ਨਾ ਮਾਂ
ਵੀ ਰੱਬਾ ਆਹ ਜ਼ਿੰਦਗੀ ਨਾਲੋਂ ਤਾਂ ਮੌਤ ਚੰਗੀ ਹੈ ਨਾ।
ਮਾਂ ਬੈਨਟ
ਵੀ ਇੱਕ ਤਾਂ ਨਾਲ ਸੱਟ ਲੱਗ ਗਈ ਆ ਹੈ ਨਾ, ਦੂਜਾ ਉੱਪਰੋਂ ਕੋਈ ਪੁੱਛਣਾ ਤਾਂ ਗੱਲ ਡਾਕਟਰ ਦੇ ਲੈ ਕੇ ਜਾਣਾ, ਨਾ ਲੈ ਕੇ ਜਾਓ, ਮੈਨੂੰ ਕੋਈ ਨਹੀਂ, ਮੈਨੂੰ ਸ਼ੌਂਕ ਨਹੀਂ ਜਿਹੜਾ ਡਾਕਟਰ ਨਾਲ ਡਾਕਟਰਾਂ ਦੇ ਜਾਣ ਦਾ। ਮੈਨੂੰ ਪਤਾ ਡਾਕਟਰ ਕੁਛ ਨਹੀਂ ਕਰਦੇ ਹੁੰਦੇ ਗੇ ਹੈ ਨਾ, ਅਤੇ ਬੰਦਾ ਪੁੱਛ ਤਾਂ ਲਵੇ ਪਿਆਰ ਨਾਲ ਹੈ ਨਾ।
ਮਾਂ ਬੈਨਟ।
ਇਹ ਫਰਜ਼ ਇਹਨਾਂ ਦਾ ਬਣਦਾ ਸੀ, ਚਾਹ ਮੈਨੂੰ ਬਣਾ ਕੇ ਦੇ ਦਿੰਦੇ ਹੈ ਨਾ, ਨਾਲੇ ਆਪ ਪੀ ਲੈਂਦੇ।
ਇਹ ਪੂਰਾ ਸੇਮ ਟੂ ਸੇਮ ਬਣਿਆ।
ਚਲੋ ਧਾਰ ਤਾਂ ਮੈਨੂੰ ਪਤਾ ਵੀ ਧਾਰ ਤਾਂ ਮੈਂ ਹੀ ਚੋਣੀ ਆ, ਮੇਰਾ ਫਰਜ਼ ਆ।
ਇਹਦੀ ਪੂਰਾ ਸੇਮ ਟੂ ਸੇਮ।
ਮੱਝ ਖੜ੍ਹਦੀ ਨਹੀਂ ਕਿਸੇ ਹੋਰ ਕੋਲੇ, ਦੁੱਧ ਵੀ ਇੰਨਾ ਛੇ ਸੱਤ ਲੀਟਰ ਦੁੱਧ ਦਿੰਦੀ ਆ, ਜਾਂ ਤਾਂ ਹੋਵੇ ਭਾਈ ਦੁੱਧ ਨਹੀਂ ਦਿੰਦੀ ਹੈਗੀ, ਦੁੱਧ ਵੀ ਛੇ ਸੱਤ ਲੀਟਰ ਮੱਝ ਦਾ ਦੁੱਧ ਆ।
ਇਹ ਪੂਰਾ ਫੇਕਾ ਬਣਿਆ। ਇਹਦੀ ਪੂਰਾ ਸੇਮ ਟੂ ਸੇਮ।
ਤੁਸੀਂ ਆਪ ਅੰਦਾਜ਼ਾ ਲਾ ਲਓ, ਸੱਤਰ ਰੁਪਈਏ ਲੀਟਰ ਨੂੰ ਆਪ ਅੰਦਾਜ਼ਾ ਲਾ ਲਓ, ਛੇ ਲੀਟਰ ਦੁੱਧ ਕੌਣ ਛੱਡ ਦਊਗਾ ਹੈ ਨਾ?
ਦੀ ਪੂਰਾ ਸੇਮ ਟੂ ਸੇਮ ਇਹਦੀ ਪੂਰਾ।
ਕੋਈ ਨਹੀਂ ਛੱਡਦਾ ਗਾ, ਮੈਂ ਤਾਂ ਨਹੀਂ ਛੱਡਦੀ, ਮੈਂ ਤਾਂ ਨਹੀਂ ਛੱਡਦੀ।
ਤੂੰ
ਫਿਰ ਚਲੋ ਛੱਡ ਵੀ ਦਈਏ ਆਪਾਂ ਇੰਨਾ ਦੁੱਧ ਮੱਝ ਦੇ, ਫਿਰ ਹੈ ਨਾ ਥਣ ਥੁਣ ਖਰਾਬ ਹੋ ਜਾਂਦੇ ਆ ਹੈ ਨਾ। ਫਿਰ ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਤਾਂ ਬਿਹਤਰ ਆਪਾਂ ਚਾਹੇ ਜਿਵੇਂ ਮਰਜ਼ੀ ਚੋ ਚੋ ਲੈਣਾ ਚਾਹੀਦਾ ਪਸ਼ੂ ਨੂੰ ਹੈ ਨਾ। ਚਲੋ ਆਪਾਂ ਚੋ ਚਾ ਲਈ ਹੈ ਨਾ, ਅਤੇ ਫਿਰ ਅਸੀਂ ਲੜ ਲੁੜ ਲਿਆ, ਲੜ ਕੇ ਮੈਂ ਸਾਰਾ ਕੰਮ ਵੀ ਕਰ ਲਿਆ ਅਤੇ ਫਿਰ
ਫਿਰ ਮੈਂ
ਰੋਟੀ ਬਣਾ ਕੇ ਦੇਤੀ, ਸਾਰਾ ਕੁਛ ਕੀਤਾ। ਫਿਰ ਮੈਂ ਕੱਪੜੇ ਵੀ ਧੋਤੇ। ਫਿਰ ਜਦੋਂ ਮੈਂ ਇਹਨਾਂ ਦੇ ਸਾਹਮਣੇ ਰੋਈ, ਫਿਰ ਮੈਂ ਜਦੋਂ ਕੱਪੜੇ ਧੋਣ ਗਈ, ਮੈਂ ਫਿਰ ਉੱਪਰ ਬਹੁਤ ਰੋਈ। ਇੰਨਾ ਗੁੱਸਾ ਆਈ ਜਾਵੇ ਆਪਦੇ ਆਪ 'ਤੇ ਵੀ ਪਤਾ ਨਹੀਂ ਕਿਉਂ ਮੈਨੂੰ ਐਂ ਲੱਗੀ ਜਾਵੇ ਮੈਂ ਆਪਣੀ ਲਾਈਫ ਖਰਾਬ ਕਰ ਲਈ ਪੂਰੀ ਦੀ ਪੂਰੀ। ਪਤਾ ਕੀ ਲੱਗਦਾ ਸੀ ਮੈਨੂੰ ਵੀ ਵਿਆਹ ਵੂਹ ਨਹੀਂ ਕਰਾਉਣਾ ਚਾਹੀਦਾ।
ਹੂੰ ਤੇ
ਕਿਉਂਕਿ ਔਰਤ ਨੂੰ ਪਤਾ ਕੀ ਸਮਝਿਆ ਜਾਂਦਾ ਹੁਣ ਵੀ ਇਹ ਇਹ ਜਿਹੜਾ ਆਪਣਾ ਨਾ ਸਮਾਜ ਆ, ਇਹਦੇ ਵਿੱਚ ਮਰਦ ਪਤਾ ਕੀ ਸਮਝਦੇ ਆ ਵੀ ਔਰਤ ਕੰਮ ਕਰਨ ਵਾਲੀ ਤੇ ਬੱਚੇ ਜੰਮਣ ਵਾਲੀ ਇੱਕ ਮਸ਼ੀਨ ਆ। ਆ ਕੋਲੇ ਹੀ ਪਏ ਨੇ, ਭਾਵੇਂ ਗੁੱਸਾ ਕਰਨ, ਕੁਛ ਕਰਨ, ਆਪਾਂ ਨੂੰ ਮੈਨੂੰ ਨਹੀਂ ਹੈਗਾ।
ਮੰਮੀ
ਆਪਾਂ ਖੁ ਖੁਦ ਵੀ ਇਹਨਾਂ ਨੂੰ ਕਹਿ ਦਿੰਦੇ ਆ ਵੀ ਜਦੋਂ ਮਰਜ਼ੀ ਚਿੱਤ ਤੇ ਆਵੇ, ਜਦੋਂ ਮਰਜ਼ੀ ਡਿਵੋਰਸ ਦੇ ਦਿਓ, ਆਪਾਂ ਨੂੰ ਕੁਛ ਨਹੀਂ ਹੈਗਾ, ਹਨਾ।
ਮੰਮੀ ਮੰਮੀ ਤੂੰ ਕੰਮ ਦੇ
ਨਹੀਂ ਕੋਈ ਰੱਖੂਗਾ, ਨਹੀਂ ਮਾਪੇ ਮੂਪੇ ਨਹੀਂ ਰੱਖਣਗੇ, ਨਾ ਸਹੀ, ਸੁਸਾਈਡ ਕਰ ਲਾਂਗੇ, ਫਿਰ ਕਿਧਰੇ ਨਹੀਂ ਕੁਛ ਨਹੀਂ ਹੁੰਦਾ। ਪਤਾ ਮੈਨੂੰ ਕੀ ਲੱਗਦਾ ਵੀ ਹਨਾ, ਐਵੇਂ ਲੋਕ ਕਹਿੰਦੇ ਰਹਿੰਦੇ ਆ, ਬਾਹਰੋਂ ਧਮਕੀਆਂ ਆਉਂਦੀਆਂ, ਧਮਕੀਆਂ ਤਾਂ ਅੰਦਰੋਂ ਵੀ ਬਥੇਰੀਆਂ ਮਿਲਦੀਆਂ ਹੁੰਦੀਆਂ ਨੇ। ਬਸ ਫਰਕ ਇੰਨਾ ਕੁ ਹੁੰਦਾ ਵੀ ਉਹਨਾਂ ਨੂੰ ਕੋਈ ਦੱਸਦਾ ਨਹੀਂ ਅਤੇ ਦੂਜਾ ਦੂਜੇ ਨੂੰ ਇਹ ਲੱਗਦਾ ਦੇਖਣ ਨੂੰ। ਹੁਣ ਜੇ ਤਾਂ ਮੈਂ ਮੇਰੇ 'ਤੇ ਲਾਓ, ਸਾਰੇ ਜਾਣੇ ਕਹਿੰਦੇ ਹੋਣੇ ਪਤਾ ਨਹੀਂ ਕਿੰਨੀ ਕੁ ਖੁਸ਼ ਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਖੁਸ਼ ਮੈਂ ਕਿੰਨੀ ਕੁ ਹੋਊਂਗੀ, ਹੈ ਨਾ। ਕੋਈ ਮੈਨੂੰ ਇਹ ਨਹੀਂ ਹੈਗਾ ਵੀ ਮੇਰੇ ਕੋਲ ਪੈਸਾ ਵੀ ਹੈਗਾ, ਸਭ ਕੁਛ ਹੈਗਾ, ਸਾਰਾ ਕੁਛ ਹੈ ਰੱਬ ਦਾ ਦਿੱਤਾ ਹੋਇਆ। ਜਿਵੇਂ ਆਪਣਾ ਸ਼ੁਭਦੀਪ ਕਹਿੰਦਾ ਹੀ ਆ ਸਿੱਧੂ ਮੂਸੇਵਾਲਾ, ਹੈ ਨਾ, ਵੀ ਸਭ ਕੁਛ ਇੰਨਾ ਜ਼ਿਆਦਾ ਆ, ਭੋਰਾ ਵੀ ਨਹੀਂ ਲੱਗਦਾ। ਉਹ ਗੱਲ ਮੇਰੇ ਵਾਲੀ ਆ, ਸੇਮ ਮੇਰੇ 'ਤੇ ਢੁੱਕਦੀ ਆ ਵੀ ਸਭ ਕੁਛ ਇੰਨਾ ਜ਼ਿਆਦਾ ਆ ਪਰ ਲੱਗਦਾ ਭੋਰਾ ਵੀ ਨਹੀਂ। ਕਦੇ ਕਦੇ ਤਾਂ ਐਂ ਲੱਗਦਾ ਵੀ ਕੀ ਆ, ਰੱਬ ਨੇ ਕਿੱਦਾਂ ਦੀ ਜ਼ਿੰਦਗੀ ਬਣਾਤੀ ਆ, ਹਨਾ। ਹੁਣ ਬੱਚਿਆਂ 'ਤੇ ਡਿਪੈਂਡ ਆ, ਪਤਾ ਨਹੀਂ ਇਹ ਹੁਣ ਕੀ ਕਰਨਗੇ। ਹੁਣ ਇਹਨਾਂ ਨੂੰ ਪਤਾ ਨਹੀਂ ਗੁੱਸਾ ਚੜ੍ਹਦਾ, ਪਤਾ ਨਹੀਂ ਕੀ ਚੜ੍ਹਦਾ, ਜਦੋਂ ਹੁਣ ਮੈਂ ਕੋਲ ਬੈਠੀ ਬੋਲੀ ਜਾਂਦੀ ਆ।
ਫੂਤ ਜਾਂਦੇ ਆ, ਫੂਤ ਫੂਤ
ਹੁਣ ਇਹ ਤਾਂ ਜੋ ਮਰਜ਼ੀ ਚੜ੍ਹੇ, ਮੈਂ ਕਿਹੜਾ ਝੂਠ ਬੋਲਦੀ ਆ, ਇੱਕ ਵੀ ਗੱਲ ਝੂਠ ਨਹੀਂ ਹੈਗੀ।
ਕਾ ਕਾਲੇ ਭੂਤ ਜਾਂਦੇ ਆ,
ਮੈਂ ਇਹਨਾਂ ਨੂੰ ਮੋੜ ਕੇ ਇਹੀ ਕਿਹਾ, ਮੈਂ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ, ਹਨਾ।
ਕਾਲੇ ਭੂਤ।
ਰੱਬ ਨਾ ਕਰੇ ਅੱਜ ਮੈਨੂੰ ਲੋੜ ਆ, ਕੱਲ੍ਹ ਨੂੰ ਤੁਹਾਨੂੰ ਲੋੜ ਪਊ, ਫਿਰ ਮੈਂ ਖੜੂੰਗੀ ਤੁਹਾਡੇ ਕੋਲ?
ਨਹੀਂ ਨਹੀਂ ਨਹੀਂ।
ਜੇ ਤਾਂ ਮੈਨੂੰ ਉਹੀ ਸਾਰਾ ਕੁਝ ਸਮਾਂ ਯਾਦ ਆ ਗਿਆ ਵੀ ਇਹ ਮੇਰੇ ਕੋਲ ਖੜ੍ਹੇ ਨਹੀਂ ਸੀਗੇ, ਫਿਰ ਤਾਂ ਨਹੀਂ ਮੈਂ ਖੜ੍ਹਦੀ। ਬਾਕੀ ਮੇਰਾ ਦਿਲ ਦਿਮਾਗ ਇੱਦਾਂ ਦਾ ਨਹੀਂ ਹੈਗਾ, ਹਨਾ। ਮੈਂ ਨਹੀਂ ਕਦੇ ਫਾਇਦਾ ਜਿਹਾ ਨਹੀਂ ਸੋਚਦੀ ਹੁੰਦੀ, ਕਦੇ ਨਹੀਂ ਮੈਂ ਸੋਚਿਆ ਹੈਗਾ ਵੀ ਇਹ ਮੇਰੇ ਕੋਲ ਇਹਨਾਂ ਨੇ ਮੈਨੂੰ ਇੱਦਾਂ ਕੀਤਾ, ਇੱਦਾਂ ਕੀਤਾ, ਕਿਉਂਕਿ ਲਾਈਫ ਆ, ਜਿੱਦਣ ਲਾਈਨ ਸਿੱਧੀ ਹੋ ਗਈ ਉੱਦਣ ਸਵਾਸ ਪੂਰੇ ਹੋ ਜਾਣੇ ਨੇ, ਇਹ ਤਾਂ ਇੱਕਣੀ ਚੱਲਦੀ ਹੈ। ਬਾਕੀ ਰਹੀ ਗੱਲ husband Wife ਦੀ ਲੜਾਈ ਦੀ, ਉਹ ਤਾਂ ਅਸੀਂ ਦਿਨ 'ਚ ਦਸ ਵਾਰੀ ਲੜਦੇ ਹਾਂ, ਪਰ ਮੈਨੂੰ ਗੁੱਸਾ ਇਹਨਾਂ ਦੀ ਇਸ ਗੱਲ ਦਾ ਆ ਵੀ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ।
ਹਮ, ਫਿਰ ਤੂੰ ਹੀ ਕੱਟ ਦੋ ਮਾਪੇ
ਤੇ ਚਲੋ ਜੀ, ਇਹ ਸੀਗੀ ਮੇਰੀ ਛੋਟੀ ਜਿਹੀ ਵੀਡੀਓ, ਸਟੋਰੀ ਲਾ ਲਓ, ਹਨਾ।
ਸਟੋਰੀ।
ਡਾਕਟਰ ਡਾਕਟਰ ਤੇ ਤਾਂ ਆਪਾਂ ਗਏ ਨਹੀਂ, ਮੈਨੂੰ ਪਤਾ ਇਹਦੇ ਵਿੱਚੋਂ ਮਾਸ ਹੀ ਫਟਿਆ, ਹਨਾ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਰੋਣਾ ਸੀ ਰੋ ਲਏ, ਅੱਖਾਂ ਦਾ ਕੌੜਾ ਪਾਣੀ ਕੱਢ ਲਿਆ।
ਕਾਲਾ ਕਾਲਾ ਪੂੜੀਆਂ ਕਾਲਾ ਪੂੜੀਆਂ ਕੱਟੀਆਂ ਨੇ।
ਤੇ ਇਹ ਠੀਕ ਵੀ ਸੀ, ਕੱਲ੍ਹ ਤੱਕ ਵੀ ਠੀਕ ਸੀਗੀ ਬਾਂਹ। ਰਾਤ ਜਿਹਾ ਦਾ ਨਾ ਸਿਰ ਦੁਖਦਾ ਸੀ, ਕੱਲ੍ਹ ਇਹਨੇ ਪੂਰਾ ਦਿਨ ਟੀ ਵੀ ਦੇਖਿਆ, ਟੀ ਵੀ ਨਹੀਂ ਬੰਦ ਕੀਤਾ ਗਿਆ।
ਹਮ।
ਇਹਨੂੰ ਮੈਂ ਬਥੇਰਾ ਬੋਲੀ ਵੀ ਟੀ ਵੀ ਬੰਦ ਕਰਦੇ, ਹਨਾ। ਫਿਰ ਇਹਦਾ ਰਾਤ ਸਿਰ ਦੁਖਦਾ ਸੀ, ਤਿੰਨ ਕੁ ਵਜੇ ਇਹਨੇ ਰੌਲਾ ਪਾਤਾ, ਮੰਮਾ ਮੇਰਾ ਸਿਰ ਦੁਖਦਾ ਰਾਤ ਨੂੰ।
ਮੰਮਾ ਮੈਂ ਤੇ ਦੇਖ
ਚਲੋ ਦੁਖਦਾ ਤਾਂ ਮੇਰਾ ਵੀ ਇੱਦਾਂ ਹੀ ਆ, ਹਨਾ, ਰਾਤ ਨੂੰ ਸੁੱਤੀ ਪਈ ਪਈ ਦਾ ਬਹੁਤ ਜ਼ਿਆਦਾ ਸਿਰ ਦੁਖਣ ਲੱਗ ਜਾਂਦਾ, ਤੇ ਇਹਦਾ ਵੀ ਉੱਦਾਂ ਹੀ ਦੁਖਦਾ।
ਨਹੀਂ ਦੁਖਦਾ।
ਫਿਰ ਇਹਨੇ ਤਿੰਨ ਕੁ ਵਜੇ ਰੌਲਾ ਪਾਤਾ, ਮੰਮਾ ਮੇਰਾ ਸਿਰ ਦੁਖਦਾ। ਫਿਰ ਮੈਂ ਉੱਠ ਕੇ ਇਹਦੇ ਬਾਮ ਵਗੈਰਾ ਮਲਿਆ, ਹਨਾ, ਏਸੀ ਉਸੀ ਲਾਇਆ, ਇਹਦਾ ਸਿਰ ਘੁੱਟਿਆ।
ਪਾਮ ਕੇ ਰਹਾ ਕਾਸ਼ੀ ਪਾਮ ਨਹੀਂ ਸੀ ਪਾਮ।
ਚਲੋ ਇਹ ਸੌਂ ਤੇ ਫਿਰ ਇਹ ਸੌਂ ਗਿਆ, ਤੇ ਸੁੱਤੇ ਤੋਂ ਬਾਅਦ ਫਿਰ ਮੈਂ ਵੀ ਸੌਂ ਗਈ, ਹਨਾ। ਫਿਰ ਨਾ ਮੈਂ ਇੱਥੇ ਲਾਗੇ ਮੰਜਾ ਡਾਹਿਆ ਹੁੰਦਾ, ਇਹ ਬੈੱਡ 'ਤੇ ਹੁੰਦਾ। ਇਹ ਨਾ ਉੱਠ ਕੇ ਮੇਰੀ ਬਾਂਹ ਦੇ ਉੱਪਰ ਡਿੱਗ ਗਿਆ।
ਮਜ਼ਾ ਹੀ ਆ ਗਿਆ ਪਹਿਲਾਂ ਪਾਣ।
ਮੈਂ ਇਹਦੇ ਥੱਲਿਓਂ ਬਾਂਹ ਮੇਰੀ ਹਿੱਲੇ ਬਿਨਾਂ ਆਕੜੀ ਪਈ ਹਨਾ, ਤੇ ਮੈਂ ਇਹਦੇ ਥੱਲਿਓਂ ਬਹੁਤ ਔਖੀ ਬਾਂਹ ਕੱਢੀ। ਨਾ ਤਾਂ ਮੇਰੇ ਤੋਂ ਇਹ ਚੱਕਿਆ ਜਾਵੇ, ਨਾ ਮੇਰੇ ਤੋਂ ਆਪਦੀ ਬਾਂਹ ਸਾਂਭੀ ਜਾਵੇ। ਇਹ ਡਿੱਗਣ ਕਰਕੇ ਮੈਨੂੰ ਲੱਗਦਾ ਅੱਜ ਹੁਣ ਫੇਰ ਦੁਬਾਰਾ ਸੋਜ ਵੀ ਜਿਹੜੀ ਦੁਬਾਰਾ ਆ ਗਈ। ਮੇਰਾ ਹੱਥ ਵੀ ਹੱਥ ਵੀ ਐਵੇਂ ਨਹੀਂ ਹੁੰਦੀ ਗੀ, ਬਹੁਤ ਜ਼ਿਆਦਾ ਦਰਦ ਕਰਦੀ।
ਹਾਂ,
ਤੇ ਅੱਜ ਮੈਂ ਪੇਨ ਕਿਲਰ ਨਹੀਂ ਲਈ, ਮੇਨ ਗੱਲ ਤਾਂ ਇਹ ਆ। ਹੁਣ ਕਿੰਨੀਆਂ ਕੁ ਬੰਦਾ ਪੇਨ ਕਿਲਰ ਲੈ ਲੂਗਾ ਹਨਾ?
ਹੁਣ ਦੁਕਾਨੇ ਕੱਟੂ।
ਹੂੰ, ਲੈਣੀ ਪੈਣੀ ਹੈ ਜਿਸ ਹਿਸਾਬ ਨਾਲ ਹੁਣ ਮੇਰੇ ਹਾਲਾਤ ਨੇ। ਅੱਜ ਤਾਂ ਵਾਲ ਵੀ ਨਹੀਂ ਵਾਹੇ ਗਏ ਮੇਰੇ ਤੋਂ। ਅੱਜ ਜੁਝਾਰ ਦੇ ਵੀ ਵਾਲ ਖਿਲਰੇ ਪਏ ਆ, ਇਹਦੇ ਵੀ ਨਹੀਂ ਵਾਹੇ।
ਕਿੱਥੇ ਆ ਪਿਆ?
ਦੇਖਦੇ ਆ ਪੇਨ ਕਿਲਰ ਲੈ ਕੇ। ਹੁਣ ਤੁਸੀਂ ਦੱਸਿਓ ਵੀ ਮੈਂ ਗਲਤ ਸੀਗੀ ਜਾਂ ਇਹ ਗਲਤ ਸੀਗੇ?
ਤੁੰਨੇ ਕਿਆ
ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਵੀ ਜੇ ਮਤਲਬ ਆਪਣੇ ਘਰ ਦੇ ਕਿਸੇ ਮੈਂਬਰ ਦੇ ਐਦਾਂ ਸੱਟ ਲੱਗਦੀ ਆ, ਉਹਨੂੰ ਕਿਸ ਚੀਜ਼ ਦੀ ਲੋੜ ਹੁੰਦੀ ਆ?
ਅਲਾਰਮ
ਡਾਕਟਰ ਦੀ ਜਾਂ ਛਿੱਤਰਾਂ ਦੀ ਜਾਂ ਆਰਾਮ ਦੀ?
ਟੱਟ, ਅਲਾਰਮ ਦੀ ਟੱਟ ਤੇ ਬਹੁਤ ਐਮ ਬੀ
ਆਰਾਮ ਦੀ ਆ, ਡਾਕਟਰ ਦੀ? ਅੱਛਾ, ਬੋਥ ਐਂਡ ਬੀ।
ਜਾਂਦੀ ਨਹੀਂ, ਜਿੱਦੀ ਆ ਇਹ।
ਹਾਂਜੀ, ਜੁਝਾਰ ਨੇ ਕਹਿਤਾ ਆਰਾਮ ਵੀ ਡਾਕਟਰ ਵੀ ਹੈ ਨਾ, ਦੋਨਾਂ ਚੀਜ਼ਾਂ ਦੀ ਲੋੜ ਆ।
ਜਿੱਦੀ ਆ ਜਿੱਦੀ।
ਗੱਲ ਜਿੱਦੀ ਦੀ ਨਹੀਂ, ਜੇ ਤਾਂ ਮੈਨੂੰ ਉਸੇ ਟਾਈਮ ਚੱਕ ਕੇ ਲੈ ਜਾਂਦੇ ਫਿਰ ਮੈਨੂੰ ਕਿਹੜਾ ਕੁਝ ਉਹ ਸੀਗਾ, ਮੈਂ ਤਾਂ ਕੁਝ ਕਹਿਣਾ ਹੀ ਸੀ। ਮੈਨੂੰ ਖੁਦ ਨੂੰ ਲੱਗਦਾ ਸੀ ਵੀ ਬਾਂਹ ਤਾਂ ਮੇਰੀ ਟੁੱਟ ਗਈ ਆ ਹਨਾ।
ਪਤੀ ਤੇ ਚੱਟ ਚੱਟ ਯਾ ਚੱਟ ਯਾ ਚੱਟ ਯਾ ਚੱਟ ਯਾ।
ਇਹਨਾਂ ਨੇ ਮੈਨੂੰ ਨਾ ਚੱਕਿਆ ਨਾ ਪੁੱਛਿਆ, ਇਹ ਪੱਠੇ ਵੱਢਣ ਚਲੇ ਗਏ
ਹਾਂ, ਕਿੰਨਾ ਆਰਾਮ ਕਰਤਾ।
ਤੇ ਮੁੜ ਕੇ ਆਉਂਦੇ ਨੇ ਮੇਰੇ ਕੋਲੇ ਪੌਣੇ ਅੱਠ।
ਪੌਣੇ ਅੱਠ, ਇੰਨਾ ਟਾਈਮ ਹਲਾ ਵੱਟਣ ਨੂੰ।
ਹਾਂ, ਦੋ ਦੋ ਘੰਟੇ ਬਾਅਦ ਹੈ, ਦੋ ਘੰਟੇ ਹੋ ਗਏ ਸੀ ਮੇਰੇ ਸੱਟ ਲੱਗੀ ਨੂੰ, ਸਵਾ ਕੁ ਛੇ ਵਜੇ ਲੱਗ ਗਈ ਸੀਗੀ ਹਨਾ।
ਹੂੰ, ਪਤਾ ਦੇ ਪੁੱਛ ਤਾਂ ਲੈ ਵੇ।
ਹਾਂ, ਦੋ ਦੋ ਢਾਈ ਘੰਟੇ ਬਾਅਦ ਇਹ ਮੇਰੇ ਕੋਲੇ ਆਏ ਤੇ ਆ ਕੇ ਮੈਨੂੰ ਇਹਨਾਂ ਨੇ ਕਹਿੰਦੇ ਚੱਲ ਡਾਕਟਰ ਤੇ ਚੱਲੀਏ। ਮੈਂ ਕਿਹਾ ਵੀ ਹੁਣ ਟਾਈਮ ਬਹੁਤ ਹੋ ਗਿਆ, ਨਾਲੇ ਮੈਨੂੰ ਪਤਾ ਹੀ ਆ ਕਿ ਇਹਨਾਂ ਪਿੰਡ ਵਾਲੇ ਮੁੰਡੇ ਨੂੰ ਕੁਛ ਨਹੀਂ ਆਉਂਦਾ। ਜਦੋਂ ਜੁਝਾਰ ਦੇ ਆਪਣੇ ਦੇ ਹੋ ਗਈ ਸੀ ਨਾ ਮੋਢੇ ਤੇ ਇੰਜਰੀ ਹੋ ਗਈ ਸੀਗੀ ਇਹਦੇ, ਤੇ ਉਦੋਂ ਅਸੀਂ ਸਭ ਤੋਂ ਪਹਿਲਾਂ ਪਿੰਡ ਵਾਲੇ ਕੋਲੇ ਜਾਂਦੇ ਹੁੰਦੇ, ਉੱਥੇ ਲੈ ਕੇ ਗਏ, ਉਹਨੂੰ ਕੁਛ ਨਹੀਂ ਪਤਾ ਲੱਗਿਆ। ਉਹਨੇ ਸਭ ਪਤਾ ਨਾ ਪਤਾ ਨਹੀਂ ਇਹਨਾਂ ਨੂੰ ਕਿਵੇਂ ਕਹਿਤਾ, ਕਹਿੰਦੇ ਕਹਿੰਦੇ ਇਹਦੇ ਚੁੰਨੀ ਬੰਨ੍ਹ ਦਿਓ ਕਾਠੀ ਪਾ ਕੇ। ਭਲਾ ਜੀ ਅਸੀਂ ਹੱਡੀਆਂ ਦੇ ਡਾਕਟਰ, ਸਾਨੂੰ ਬੰਨਣੀ ਆਉਂਦੀ? ਇਹ ਮੈਨੂੰ ਕਹੀ ਜਾਣ ਮੁੰਡੇ ਦੇ ਇੱਦਾਂ ਕਰਕੇ ਚੁੰਨੀ ਬੰਨ੍ਹਦੇ। ਮੈਂ ਕਿਹਾ ਮੈਨੂੰ ਨਹੀਂ ਬੰਨਣੀ ਆਉਂਦੀ। ਮੈਂ ਫਿਰ ਸ਼ਹਿਰ ਵਾਲੇ ਡਾਕਟਰ ਕੋਲੇ ਭੇਜਿਆ, ਮੈਂ ਕਿਹਾ ਉੱਥੇ ਐਕਸਰਾ ਵਗੈਰਾ ਕਰਾਓ, ਤੁਹਾਨੂੰ ਪਤਾ ਲੱਗੇ ਵੀ ਹੋਇਆ ਵੀ ਕੀ ਹੋਇਆ। ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਤਾਂ ਜਿਹੜੀ ਆ ਰੀੜ੍ਹ ਦੀ ਹੱਡੀ ਆ ਜਿਹੜੀ ਵਿੰਗੀ ਹੋ ਗਈ ਹੈ। ਪਿਛਲੇ ਸਾਲ ਦੀ ਉਹ ਗੱਲ ਆ ਨਾ ਯਾਰ, ਜੂਨ ਦੀ ਜੂਨ ਦੀਆਂ ਛੁੱਟੀਆਂ ਤੋਂ ਬਾਅਦ ਦੀ ਗੱਲ ਆ ਨਾ?
ਹਾਂ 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 ਹਾਂ। ਨਹੀਂ, ਨੌਵੇਂ ਮਹੀਨੇ,
ਅੱਜ ਕੱਲ੍ਹ ਦੀ
ਨਾ, ਜੂਨ ਦੀ, ਹਾਂ, ਪੇਪਰਾਂ ਤੋਂ ਪਹਿਲਾਂ ਅਗਸਤ 'ਚ ਹੋਇਆ ਸੀ ਇਹਦੇ, ਅਗਸਤ 'ਚ ਇਹਦੇ ਇੰਜਰੀ ਹੋਈ
ਨੌਵੇਂ ਮਹੀਨੇ ਆ।
ਕਰਾਓ ਚੱਲਦਾ।
ਸੀ। ਗ੍ਰਹਿ ਚੱਲਦਾ ਚੱਲਦਾ ਗ੍ਰਹਿ, ਸਭ ਤੋਂ ਵੱਡਾ ਗ੍ਰਹਿ ਤਾਂ ਤੁਸੀਂ ਹੋ।
ਸਨੀ ਬੈਠਾ ਸਾਡੀ ਜੜਾਂ 'ਚ।
ਸ਼ਨੀ ਤੁਸੀਂ ਹੋ, ਸ਼ਨੀ ਹੋ ਤੁਸੀਂ ਹੋ, ਸ਼ਨੀਚਰ ਹੋ।
ਦਾਨ ਪੁੰਨ ਕਰੇ।
ਮੈਂ ਘਰ ਵਾਲਾ ਦਾਨ ਕਰਨਾ ਆਪਦਾ, ਮੈਂ ਆਪਦਾ ਘਰ ਵਾਲਾ ਦਾਨ ਕਰਨਾ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲਿਜਾ ਸਕਦਾ।
ਮੈਂ ਇਹ ਸਾਰਾ ਕੰਮ, ਇਹ ਇਹ ਸਾਰਾ ਕੰਮ ਕਰਦਾ।
ਹਾਏ ਮੇਰਾ ਹੱਥ ਥੱਕ ਗਿਆ। ਚਲੋ ਠੀਕ ਆ ਜੀ, ਆਪਾਂ ਹਨਾ ਇੱਕ ਦੋ ਦਿਨ ਵੇਟ ਕਰਿਓ ਪਲੀਜ਼, ਵੀਡੀਓ the wait ਕਰਿਓ, ਮੈਂ ਲਾਈਵ ਕਰ ਲੂੰਗੀ ਹਨਾ,
ਪੰਡਤ ਨੂੰ ਚਕਾਓ।
ਲਾਈਵ ਆ ਜਾਊਂਗੀ ਮੈਂ ਅੱਜ, ਅੱਜ ਸ਼ਾਮ ਨੂੰ ਲਾਈਵ ਆ ਜਾਊਂਗੀ, ਫਿਰ ਆਪਾਂ ਉੱਥੇ ਗੱਲ ਕਰ ਲਾਂਗੇ, ਠੀਕ ਆ। ਵੀਡੀਓ ਦੀ ਵੇਟ ਕਰਿਓ ਪਲੀਜ਼। ਹੁਣ ਤੁਹਾਨੂੰ ਵੀ ਪਤਾ ਹੀ ਆ, ਹੁਣ ਜਦੋਂ ਬੰਦੇ ਦੀ ਬਾਂਹ ਹੀ ਟੁੱਟ ਗਈ
ਬਾਂਹ ਟੁੱਟ ਗਈ।
ਜਦੋਂ ਜਦੋਂ ਕੰਮ ਉਹ ਕਰਦੀ ਤਾਂ ਹੈਗੀ ਆ ਹਨਾ, ਐਵੇਂ ਕਹਾਂ ਮੈਂ ਸਾਰਾ ਹੀ ਕੀਤਾ, ਝਾੜੂ ਪੋਚਾ ਵੀ ਕੀਤਾ, ਸਾਰਾ ਕੰਮ ਕੀਤਾ, ਕਰਨਾ ਹੀ ਪੈਣਾ ਜਦੋਂ ਆਪਣਾ ਘਰ ਆ, ਕੰਮ ਵੀ ਆਪਣਾ। ਉੱਪਰੋਂ ਇਹ ਵੀ ਬਲੇਮ ਆ ਵੀ ਤੂੰ ਕੰਮ ਨਹੀਂ ਕੋਈ ਕਰਦੀ। ਪਤਾ ਨਹੀਂ ਇਹਨਾਂ ਨੇ ਕਿਹੜੀ ਆ ਜੀ ਕੀ ਹੁੰਦਾ ਉਹ ਜਿਹੜੇ ਦਿਖਦੇ ਨਹੀਂ ਹੁੰਦੇ, ਮਿਸਟਰ ਇੰਡੀਆ, ਇਹਨਾਂ ਨੇ ਕੋਈ ਕੰਮ ਵਾਲੀ ਰੱਖੀ ਹੋਈ ਆ ਜਿਹੜੀ ਮੈਨੂੰ ਨਹੀਂ ਦਿਖਦੀ ਹੈਗੀ, ਇਹਨੂੰ ਇਹ ਦਿਖਦੀ ਆ, ਉਹ ਇਹਦਾ ਸਾਰੇ ਘਰ ਦਾ ਕੰਮ ਕਰ ਜਾਂਦੀ ਆ।
ਕਾਲੀਆਂ ਕਾਲਾ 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 ਕਾਲੀ ਪੂਛ ਹੈ।
ਇੰਨੀਆਂ ਕੁ ਗਾਲਾਂ ਕੱਢੀਆਂ ਨੇ, ਅਗਲੇ ਐਪੀਸੋਡ 'ਚ ਦੱਸੂ ਤੁਹਾਨੂੰ ਹੁਣ। ਠੀਕ ਆ ਜੀ।
ਨੈਕਸਟ ਐਪੀਸੋਡ।
ਹਾਂ, ਨੈਕਸਟ ਐਪੀਸੋਡ 'ਚ ਆਪਾਂ ਗੱਲ ਕਰਾਂਗੇ ਵੀ ਇਹਨਾਂ ਨੇ ਮੈਨੂੰ ਕਿਹੜੀਆਂ ਕਿਹੜੀਆਂ ਗਾਲਾਂ ਕੱਢੀਆਂ ਸੀ।
ਅਗਲੇ ਛੱਟੇ ਨੂੰ ਆਊਗਾ। ਅੱਜ ਕਿਹੜੇ ਆ ਮੱਟੇ ਤਾਂ ਤਾਂ ਆਉਂਦੀ ਪਾੜੀ
ਚਲੋ ਠੀਕ ਆ ਜੀ, ਆਪਾਂ ਹੋਰ ਫੇਰ ਇੱਦਾਂ ਹੀ ਕੋਈ ਗੱਲਾਂ ਬਾਤਾਂ ਦੀ ਵੀਡੀਓ ਬਣਾ ਲਾਂਗੇ, ਜਾਂ ਆਪਾਂ ਦੱਸ ਦਾਂਗੇ ਵੀ ਇਹਨਾਂ ਨੂੰ ਕਿਹੜੀ ਗੱਲ ਦਾ ਗੁੱਸਾ ਚੜ੍ਹਿਆ ਸੀ ਹਨਾ।
ਅੱਛਾ ਤਾਂ ਗਾੜੀ
ਬਹੁਤ ਗੱਲਾਂ ਨੇ ਜਿਹੜੀਆਂ ਹਾਲੇ ਮੈਂ ਨਹੀਂ ਦੱਸੀਆਂ ਗੀਆਂ। ਤੇ ਹੁਣ ਮੇਰੀ ਆਹ ਵਾਲੀ ਬਾਂਹ ਵੀ ਦੁੱਖ ਥੱਕ ਥੱਕ ਗਈ ਆ ਹਨਾ।
ਓਏ ਤੂੰ ਪੂਰੀ ਲਾਈਫ ਸਟੋਰੀ ਦੱਸਣੀ ਆ
ਆਹੋ, ਲਾਈਫ ਸਟੋਰੀ। ਮੇਰਾ ਤਾਂ ਦਿਲ ਕਰਦਾ ਸੀ ਵੀ ਬਲੌਗ ਬਣਾ ਕੇ ਪਾ ਦੇਵਾਂ ਵੀ ਹਸਬੈਂਡ ਮੇਰੇ ਇਦਾਂ ਦੇ ਆ। ਹੈਗਾ ਤਾਂ ਖੜੂਸ ਹੀ ਆ ਯਾਰ, ਆਪਾਂ ਤਾਂ ਮੂੰਹ ਤੇ ਕਹਿੰਦੇ ਆ ਹੈਗੇ ਤਾਂ ਖੜੂਸ ਹੀ ਆ ਇਦਾਂ ਦੇ, ਇੰਨਾ ਨਹੀਂ ਇਹ ਕੇਅਰ ਕੁਅਰ ਨਹੀਂ ਕਰਦੇ ਹੈਗੇ ਜਿਵੇਂ ਲੋਕ ਆਪਣੀਆਂ।
ਉਸ ਤੇ ਚਲੇ ਜਾ ਦੋਸ ਤੇ।
ਮੈਂ ਹੋਰ ਗੱਲਾਂ ਛੱਡੋ ਚਲੋ ਹਨਾ, ਸਭ ਨੂੰ ਆਪਣਾ ਆਪਣਾ ਟੱਬਰ ਪਿਆਰਾ ਹੁੰਦਾ ਹਨਾ।
ਇਹਨੂੰ।
ਜਿਹੜੀਆਂ ਕੰਮ ਨਹੀਂ ਕਰਦੀਆਂ, ਬਹੁਤ ਸਾਰੀਆਂ ਲੇਡੀਜ਼ ਇੱਦੀਆਂ ਇੱਦਾਂ ਦੀਆਂ ਨੇ ਹਨਾ, ਜਿਹੜੀਆਂ ਘਰਾਂ ਦੇ ਕੰਮ ਕਰਦੀਆਂ ਨਹੀਂ ਹੈਗੀਆਂ, ਉਹਨਾਂ ਨੇ ਕੰਮ ਵਾਲੇ ਰੱਖੇ ਹੋਏ ਆ ਹਨਾ, ਕੱਪੜੇ ਧੋਣ ਵਾਲੀਆਂ ਅਲੱਗ ਰੱਖੀਆਂ ਹੋਈਆਂ, ਝਾੜੂ ਪੋਚੇ ਵਾਲੇ ਅਲੱਗ ਹਨਾ। ਇੱਥੋਂ ਤੱਕ ਕਿ ਵੀ ਜਿਹੜੇ ਜ਼ਿਆਦਾ ਹਨਾ, ਜਿਨ੍ਹਾਂ ਦੇ ਵਿੱਚ ਜ਼ਿਆਦਾ ਭਾਈ ਪੈਸਾ ਪੂਸਾ, ਉਹਨਾਂ ਦਾ ਖਾਣਾ ਬਣਾਉਣ ਵਾਲੀ ਵੀ ਰੱਖੀਆਂ ਹੋਈਆਂ ਨੇ ਹਨਾ। ਵੀ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਕਿਵੇਂ ਫਿਰ ਰੱਖਦੇ ਆ ਹਨਾ। ਇੱਥੇ ਸਾਡੇ ਤਾਂ ਏ ਟੂ ਜ਼ੈਡ ਕੰਮ ਕਰੀਦਾ ਹਨਾ, ਟੁੱਟੀਆਂ ਬਾਹਾਂ 'ਤੇ ਵੀ ਕੰਮ ਕਰ ਲਈਦਾ, ਕੁਛ ਵੀ ਹੋ ਜਾਵੇ, ਕੁਛ ਵੀ ਹੋ ਜਾਵੇ। ਇੱਥੋਂ ਤੱਕ ਜਦੋਂ ਮੈਂ ਪ੍ਰੈਗਨੈਂਟ ਸੀਗੀ, ਜੁਝਾਰ ਹੋਣ ਵਾਲਾ ਸੀ, ਅਖੀਰਲੇ ਟਾਈਮ ਤੱਕ ਮੱਝ ਮੇਰੇ ਹੱਥ ਪਈ ਹੋਈ ਸੀ, ਮੈਂ ਉਦੋਂ ਉਦੋਂ ਵੀ ਮੱਝ ਚੋਂਦੀ ਹੁੰਦੀ ਸੀਗੀ। ਜਦੋਂ ਐਨ ਡਾਕਟਰ ਨੇ ਕਹਿਤਾ ਸੀਗਾ ਵੀ ਹੁਣ ਤੁਸੀਂ ਬੈਠ ਕੇ ਕਰਨ ਵਾਲੇ ਕੰਮ ਬੰਦ ਕਰ ਦਿਓ, ਉਦੋਂ ਮੈਂ ਧਾਰ ਚੋਣੀ ਛੱਡੀ ਸੀ। ਫਿਰ ਵੀ ਕਹਿ ਦਿੰਦੇ ਆ ਕੋਈ ਕੰਮ ਨਹੀਂ ਕਰਦੇ। ਗੁੱਸਾ ਤਾਂ ਬਹੁਤ ਆਉਂਦਾ, ਫਿਰ ਬੰਦਾ ਕੀ ਕਰੇ।
ਹੂੰ ਬਸ ਨਾ ਪੈਨਿਕ ਕਰਤੇ ਪਏ ਅਗਲੇ ਦੀ। ਸੱਚੀ।
ਚਲੋ ਠੀਕ ਆ ਜੀ, ਕਾਹਨੂੰ, ਆਪਣਾ ਹੀ ਘਰ ਆ, ਆਪਣਾ ਹੀ ਸਾਰਾ ਕੁਛ ਆ, ਮੇਰੇ ਆਪਣਾ ਹੀ ਆਪਣਾ ਹੀ ਘਰ ਵਾਲਾ।
ਕੀ ਆ ਜੁੱਸਾ ਹੋਰ।
ਬੰਦੇ ਹੁੰਦੇ ਆ ਇਤਨੇ।
ਬੰਦੇ ਹਾਂ, ਮਰਦ ਪ੍ਰਧਾਨ ਸਮਾਜ ਆ, ਮਰਦ ਇੱਦਾਂ ਦੇ ਹੀ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਨਾਲੇ ਵਧੀਆ ਹੱਸਦੇ ਰਹਿੰਦੇ ਆ, ਬੋਲਦੇ ਰਹਿੰਦੇ ਆ, ਲੜਦੇ ਰਹਿੰਦੇ ਆ। ਲਾਈਫ ਆ ਜਿਹੜੀ ਹੈ ਨਾ, ਇੱਦਾਂ ਹੀ ਚਾਹੀਦੀ ਆ, ਚੁੱਪ ਨਹੀਂ ਹੋਣਾ ਚਾਹੀਦਾ। ਜੇ ਜਿਹੜੀ ਮਨ ਦੇ ਵਿੱਚ ਭੜਾਸ ਆ ਉਹ ਕੱਢ ਲੈਣੀ ਚਾਹੀਦੀ ਆ। ਅਸੀਂ ਤਾਂ ਕੱਢ ਲੈਂਦੇ ਹਾਂ ਐਵੇਂ।